ਤੁਸੀਂ ਦੇਖ ਰਹੇ ਹੋ ਪਿੰਡ ਦੌਲਤਪੁਰ ਦਾ, ਜੋ ਕਿ ਧੂਏ ਦਾ ਕਹਿਰ ਜਾਰੀ ਹੈ, ਹਫ਼ਤੇ ਤੋਂ ਵੱਧ ਹੋ ਚੁੱਕਿਆ ਹੈ ਜੀ। ਪ੍ਰਸ਼ਾਸਨ ਵੱਲੋਂ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ ਹੈ।
ਪੰਜਾਬ ਸਰਕਾਰ ਮੁਰਦਾਬਾਦ।
NN Bharat ਤੋਂ ਮੈਂ ਮਨਮੋਹਨ ਸਿੰਘ। ਅਸੀਂ ਪਹੁੰਚੇ ਹਾਂ ਅੱਜ ਪਿੰਡ ਦੌਲਤਪੁਰ, ਜੋ ਕਿ ਪਿੰਡ ਵਾਸੀਆਂ ਵੱਲੋਂ ਪ੍ਰਦਰਸ਼ਨੀ ਕਰੀ ਜਾ ਰਹੀ ਹੈ ਧੂਏ ਨੂੰ ਲੈ ਕੇ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗੁਰਮੇਜ ਸਿੰਘ ਜੀ, ਪਿੰਡ ਦੌਲਤਪੁਰ।
ਹਾਂਜੀ, ਤੁਸੀਂ ਕਿਉਂ ਇਕੱਠੇ ਹੋਏ ਹੋ ਅੱਜ ਫਾਇਰ ਬਿਲਡਿੰਗ ਦੇ ਉਰੇ?
ਅੱਜ 4 ਦਿਨ ਹੋ ਗਏ, ਸਾਡੇ ਪਿੰਡ ਦੇ ਵਿੱਚ ਕੂੜੇ ਦਾ ਢੇਰ ਹੈ ਜੀ, ਉਹਦੇ ਉੱਪਰ 4 ਦਿਨ ਤੋਂ ਲਗਾਤਾਰ ਅੱਗ ਲੱਗੀ ਹੋਈ ਹੈ, ਧੂੰਆਂ ਨਿਕਲ ਰਿਹਾ ਜੀ, ਜਿਹਦੇ ਵਿੱਚ ਧੂੰਆਂ ਇੰਨਾ ਜ਼ਿਆਦਾ ਵੀ 2 ਮੀਟਰ ਤੋਂ ਵੱਧ ਦੀ ਵਿਜ਼ੀਬਿਲਟੀ ਨਹੀਂ, ਸਾਹ ਲੈਣ 'ਚ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈ।
ਧੂੰਆਂ ਕਿੰਨਾ ਕੁ ਹੈ ਜੀ ਜ਼ਿਆਦਾ? ਚਾਰ ਪੰਜ ਪਿੰਡ ਤੁਸੀਂ ਇਕੱਠੇ ਹੋ ਕੇ ਆਏ ਹੋ ਅੱਜ ਉਰੇ, ਤੁਹਾਡਾ ਕੋਈ ਸੋਲੂਸ਼ਨ ਨਿਕਲਿਆ ਇੱਥੇ ਤੋਂ ਜੀ?
ਨਹੀਂ ਸਰ, ਨਹੀਂ, ਸਾਡਾ ਇੱਥੇ ਕੋਈ ਹੱਲ ਨਹੀਂ। ਇੱਕ ਗੱਡੀ ਕਹਿੰਦੇ ਨੇ ਫਾਇਰ ਵਾਲਿਆਂ ਦੇ ਅਸੀਂ ਦਿੰਦੇ ਹਾਂ, ਇੱਕ ਗੱਡੀ ਨਾਲ ਸਾਡਾ ਕੋਈ ਹੱਲ ਨਹੀਂ। ਘੱਟੋ ਘੱਟ ਚਾਰ ਗੱਡੀਆਂ ਤੇ ਦੋ ਜੇਸੀਬੀਆਂ ਹੋਣ ਤਾਂ ਉੱਥੋਂ ਅੱਗ ਖਤਮ ਹੁੰਦੀ ਏ। ਅਸੀਂ ਵਾਰ-ਵਾਰ ਅੱਜ 4 ਦਿਨ ਤੋਂ ਇਹਨਾਂ ਕੋਲ ਆਉਂਦੇ ਹਾਂ।
ਮੁਲਾਜ਼ਮ ਤੁਹਾਨੂੰ ਮਿਲੇ? ਤੁਸੀਂ ਉਰੇ ਇਕੱਠੇ ਹੋ ਕੇ ਆਏ ਹੋ ਪਿੰਡ ਵਾਲੇ ਹੁਣ?
ਦਰਵਾਜ਼ਾ ਲੱਗਾ ਹੋਇਆ, ਇੱਥੇ ਕੋਈ ਨਹੀਂ ਮੌਕੇ ਤੇ। ਅਸੀਂ ਚਾਰ ਸਾਨੂੰ 4 ਦਿਨ ਹੋ ਗਏ ਜੀ, ਬਹੁਤ ਪਰੇਸ਼ਾਨੀ ਹੋਈ ਹੈ। ਨਾਲ ਕੂੜੇ ਦੇ ਢੇਰ ਦੇ ਨਾਲ ਪਿੰਡ ਦਾ ਸਰਕਾਰੀ ਸਕੂਲ ਹੈ ਜੀ, ਉੱਥੇ ਛੋਟੇ ਬੱਚਿਆਂ ਨੂੰ ਬਹੁਤ ਪ੍ਰੋਬਲਮ ਆ ਰਹੀ ਹੈ।
ਬੱਚੇ ਸਕੂਲ ਜਾ ਨਹੀਂ ਰਹੇ ਹੁਣ ਤੁਹਾਡੇ ਪਿੰਡ ਦੇ ਜੀ?
ਧੂਏ ਕਰਕੇ ਸਕੂਲ ਬੰਦ ਕਰਵਾਇਆ ਜੀ।
ਸਕੂਲ ਬੰਦ ਕਰਾਇਆ, ਠੀਕ ਹੈ ਜੀ।
ਨਾਲ ਉਹ ਲੰਘਣ ਦਾ ਰਸਤਾ ਵੀ ਟੈਂਪਰੇਰੀ ਸਾਡਾ ਉੱਥੋਂ ਹੋਇਆ, ਅਸੀਂ ਰਸਤੇ ਤੋਂ ਤੇ ਇਸ ਸਾਹ ਲੈਣ ਤੋਂ ਬਹੁਤ ਪਰੇਸ਼ਾਨ ਆ ਜੀ।
ਪ੍ਰਸ਼ਾਸਨ ਵੱਲੋਂ ਕੋਈ ਨਹੀਂ
ਪ੍ਰਸ਼ਾਸਨ ਵੱਲੋਂ ਕੋਈ ਸਾਡੀ ਮਦਦ ਨਹੀਂ ਕੀਤੀ ਗਈ ਜੀ।
ਠੀਕ ਹੈ ਜੀ।
ਜਗ੍ਹਾ ਹੀ ਨਹੀਂ ਹੈ ਇੱਧਰ।
ਠੀਕ ਹੈ ਜੀ।
ਲੰਘੀਏ ਜੀ ਕਿੱਥੋਂ? ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਤੁਸੀਂ ਦੇਖ ਰਹੇ ਹੋ ਪਿੰਡ ਦੌਲਤਪੁਰ ਦਾ, ਜੋ ਕਿ ਧੂਏ ਦਾ ਕਹਿਰ ਜਾਰੀ ਹੈ, ਹਫ਼ਤੇ ਤੋਂ ਵੱਧ ਹੋ ਚੁੱਕਿਆ ਹੈ ਜੀ। ਪ੍ਰਸ਼ਾਸਨ ਵੱਲੋਂ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ ਹੈ।